ਹੁਣ ਕੀ ਚਾਹੁੰਦੇ ਹੋ ਵੀ ਸਾਨੂੰ ਮਤਲਬ ਕਿਤੇ ਇਹ ਪਲਾਟ 5-5 ਮਰਲੇ ਦੇ ਦੇ ਦੇ?
5-5 ਮਰਲੇ ਨਾਲ ਸਾਡਾ ਗੁਜ਼ਾਰਾ ਹੁੰਦਾ? ਤੁਸੀਂ ਆਪ ਸਿਆਣੇ ਹੋ ਵੀ ਸਾਡੇ ਕੋਲ ਡੰਗਰ ਆ, ਕਨਾਲਾਂ ਪੈਲੀ ਦੇ ਦੇ, ਉੱਥੇ ਰੂੜੀ ਵੀ ਲਾਣੀ ਆ, ਸੰਨਾਂ ਵੀ ਪੈਣ, ਕੋਈ ਘਰ ਮਕਾਨ ਵੀ ਬਣ ਜਾਏ, ਕੋਈ ਡੰਗਰ ਰੂੜੀ ਡੰਗਰ ਵੀ ਬੱਛਾ ਸਾਂਭੇ ਜਾਏ, ਉਹ ਸਾਡੀਆਂ ਕਿਹੜੀਆਂ ਪੈਲੀਆਂ।
ਨਹੀਂ ਮਹਿਰ, ਉਹ ਜ਼ਿਆਦਾ ਵੱਡਾ ਪ੍ਰੋਜੈਕਟ ਹੋ ਜਾਂਦਾ।
ਨਹੀਂ ਨਹੀਂ, 2-2, 4-4 ਕਨਾਲ ਜਗ੍ਹਾ ਕੀ, ਕੱਖ ਵੀ ਨਹੀਂ ਡੰਗਰਾਂ ਵਾਸਤੇ ਯਾਰ। ਸਰਕਾਰ ਵਾਸਤੇ ਜ਼ੀਰੋ ਕੰਮ ਆ ਇੰਨਾ ਕੁ ਵੀ ਜਿਹੜਾ ਵੀ 4-4 ਕਨਾਲ ਵਾਸਤੇ ਸਰਕਾਰ ਜਗ੍ਹਾ ਦੇ ਦੇ ਨਾ, ਇਹ ਬਿਲਕੁਲ ਜ਼ੀਰੋ ਕੰਮ ਆ ਸਰਕਾਰ ਵਾਸਤੇ ਸਾਡੇ ਇਹਦੇ ਵਿੱਚ ਰਹਿਣ ਦੇ।
ਮਤਲਬ 7-8 ਕਿੱਲੇ ਪੈਲੀ ਜਿਹੜੀ ਹੈ ਤੁਹਾਨੂੰ ਦੇ ਦੇ ਸਰਕਾਰ।
ਉਹ 8 ਕਿੱਲੇ ਨਾ ਦੇ, ਚਲੋ।
ਨਹੀਂ ਨਹੀਂ, 25 ਘਰਾਂ ਨੂੰ ਤੇ ਇੰਨੀ ਬਣਦੀ ਆ।
ਆਹੋ, ਇੰਨੀ ਬਣਦੀ ਆ, ਉਹ 2-2, 4-4 ਕਨਾਲਾਂ ਦੇ ਦੇ।
ਆਹ, 2-2, 4-4 ਕਨਾਲਾਂ ਦੇ ਹਿਸਾਬ ਨਾਲ।
4-4 ਕਨਾਲਾਂ ਦੇ ਦੇ।
25 ਕਿੱਲੇ ਪੈਲੀ ਹੈਗੀ ਇੱਥੇ ਸਰਕਾਰ ਪੰਚਾਇਤ ਕੋਲ?
ਬਥੇਰੀ ਹੋਣੀ ਹੈ ਤੇ ਸਰਕਾਰ ਕੋਲ।
4 ਮਰਲੇ ਨਹੀਂ, 4-4 ਕਨਾਲਾਂ ਸਾਨੂੰ ਦਿੱਤਾ ਜਾਵੇ, ਜਿੱਥੇ ਅਸੀਂ ਰੂੜੀਆਂ ਵੀ ਲਾਣੀਆਂ, ਮੱਝਾਂ ਮੁੱਝਾਂ ਵੀ।
ਪਰਾਲੀ ਵੀ ਲਾਣੀ ਆ।
ਪਰਾਲੀ ਵੀ ਲਾਉਣੀ ਆ।
ਗੋਹਾ ਗਾਰਾ ਵੀ ਤੇ ਇਕੱਠਾ ਕਰਕੇ ਸੁੱਟਣਾ ਸੀ ਭਰਾ ਕਿਤੇ। ਤੇ 5 ਮਰਲੇ 'ਚ ਕੀ ਕਰਾਂਗੇ? ਜਾਂ ਉੱਥੇ ਝੁੱਗੀ ਪਾਵਾਂਗੇ ਜਾਂ ਡੰਗਰ ਚਾਰ ਬੰਨਾਂਗੇ ਉੱਥੇ ਇਕੱਠੇ ਕਰਕੇ।
ਤੈਨੂੰ ਲੱਗਦਾ ਵੀ ਇਹ ਕੰਮ ਤੇਰਾ ਹੋਣ ਵਾਲਾ ਹੈਗਾ ਜਿਹੜਾ ਤੂੰ ਕਿਹਾ?
ਉਹ ਗੌਰਮੈਂਟ ਹੱਥ, ਮੇਰੇ ਹੱਥ ਗੱਲ ਹੈ ਨਹੀਂ ਭਰਾ, ਕੀ ਪਤਾ, ਉਹ ਸਰਕਾਰ ਹੱਥ ਗੱਲ ਆ, ਜੇ ਦੇ ਸਕਦੇ ਸਭ ਕੁਝ ਆ, ਨਹੀਂ ਦੇ ਤੇ ਕੱਖ ਵੀ ਨਹੀਂ। ਹੁਣ
माने तो गंगा जल, ना माने तो बहता पानी।
ਬਹਿਤਾ ਪਾਣੀ, ਬਸ ਇਹੋ ਹਿਸਾਬ ਆ, ਹੁਣ ਕੀ ਹੋਣਾ ਹੈ।
ਜੇ ਸਰਕਾਰ ਚਾਹਵੇ ਤੇ ਵਾਕਈ ਗੱਲ ਠੀਕ ਆ, ਚੁਟਕੀ ਦਾ ਖੇਲ ਆ, ਚੁਟਕੀ ਦਾ। ਇੱਧਰ ਹੈਗਾ 30 ਕੁ ਲੱਖ ਨੂੰ ਕਿੱਲਾ।
ਪਤਾ ਨਹੀਂ ਯਾਰ।
ਇੰਨਾ ਕੁ ਤੇ ਹੋਣਾ ਹੀ ਆ।
ਸਾਡੇ ਕੋਲ ਭੈਣ ਜੀ ਆਟਾ
ਨਹੀਂ, ਉਦਾਂ ਹੈ, ਇੰਨਾ ਕੁ ਤੇ ਹੈਗਾ।
ਇੰਨਾ ਕੁ ਹੋਣਾ, ਇੰਨਾ ਕੁ ਤੇ
30 ਕੁ ਲੱਖ, ਮੈਂ 15 ਕੁ ਲੱਖ ਰੁਪਈਆ ਬਣਦਾ ਜੀ ਪਰ ਗੁੱਜਰ ਦਾ ਇੱਕ ਦਾ, 4 ਕਨਾਲਾਂ ਦਾ। ਤੇ ਕਹਿੰਦੇ ਆ ਕਿ ਸਰਕਾਰ ਵਾਸਤੇ ਚੁਟਕੀ ਦਾ ਖੇਡ ਆ, ਪਰ ਮੈਨੂੰ ਮੇਰੇ ਹਿਸਾਬ ਨਾਲ ਪ੍ਰੋਜੈਕਟ ਥੋੜ੍ਹਾ ਕੁ ਜ਼ਿਆਦਾ।